ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਹਾਂ ਦੋਸਤੋ। ਵੀਰ ਗੁਰਲਾਲ ਆਪਣੇ ਨਾਲ ਹੋਊਗਾ, ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਦੋਸਤੋ, ਇਸ ਘਰੋਂ ਪਹਿਲਾਂ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਡੇਲੀ ਰੂਟੀਨ ਦੇ ਵਿੱਚ ਮਿਲ ਜਾਣਗੇ ਇਸ ਘਰੋਂ ਨਵੇਂ। ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਜਿਹੜੀਆਂ ਹੈਗੀਆਂ ਦੋਸਤੋ ਗੱਭਣ ਆ, ਤਿਆਰੀ ਵਾਲੀਆਂ ਨੇ, ਤੇ ਤਿੰਨ ਪਸ਼ੂ ਜਿਹੜੇ ਬਿਲਕੁਲ ਸੱਜਰ ਤਾਜ਼ੇ ਸੂਏ ਸਵਾਏ ਆ। ਤੇ ਟੋਟਲ 5 ਨਗ ਨੇ। ਇੱਕ ਬੂਰੀ ਦਿਖਾਵਾਂਗੇ ਤੁਹਾਨੂੰ ਨੀਲੀ ਦੀ। ਸੋ ਨੀਲੀ ਦਾ ਪਸ਼ੂ ਦੋਸਤੋ ਕੋਈ ਇੱਕ ਦੋ ਨਗ ਜਿਹੜੇ ਹਰ ਕਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਦੇ ਆ। ਤੇ ਮੱਝਾਂ ਵੀ ਚੰਗੀਆਂ ਹੁੰਦੀਆਂ ਨੇ, ਪੂਰੀਆਂ ਫਿੱਟ ਫਾਟ ਫੁੱਲ ਵਜਨ ਵਾਲੀਆਂ, ਸੋ ਚੰਗੇ ਦੁੱਧ ਵਾਲੀਆਂ, ਤੇ ਰੇਟ ਪੜਤੇ ਜਿਹੜੇ ਦੋਸਤੋ ਬਿਲਕੁਲ ਜਾਇਜ਼। ਸੋ ਪਿਛਲੀ ਵੀਡੀਓ ਦੇ ਵਿੱਚ ਵੀ ਮੁੱਲ ਜਿੰਨੇ ਵੀ ਕੀਤੇ ਸੀ ਬਿਲਕੁਲ ਜੈਨੂਅਨ ਸੀਗੇ, ਜਾਇਜ਼ ਸੀਗੇ, ਤੇ ਅੱਜ ਵੀ ਜਿੰਨਾ ਹੋ ਸਕਦਾ ਬਿਲਕੁਲ ਆਪਾਂ ਮੁੱਲ ਤੁਹਾਨੂੰ ਜਾਇਜ਼ ਦੇਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਸੋ ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਹੈ ਸਾਰੇ ਫਾਰਮਰ ਵੀਰਾਂ ਨੂੰ ਉਹ ਮਿਲ ਸਕੇ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਦੋਸਤੋ ਇਹ ਵੀਡੀਓ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ ਵਧੇਰੇ। ਸਭ ਤੋਂ ਪਹਿਲਾਂ ਬਾਈ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ?
ਠੀਕ ਠਾਕ ਮਹਾਰਾਜ? ਬਹੁਤ ਵਧੀਆ ਗੁਰਲਾਲ ਵੀਰੇ।
ਹਾਂਜੀ।
ਅੱਛਾ ਗੁਰਲਾਲ, ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ ਅੱਜ 5 ਮੱਝਾਂ ਆਪਣੇ ਕੋਲੇ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਅੱਜ ਆਪਣੇ ਕੋਲ 5 ਨਗ ਆ, ਵਿੱਚੋਂ ਜਿਨ੍ਹਾਂ ਦੇ 2 ਸੂਏ 3 ਸੂਏ ਸਵਾਏ ਆ ਤੇ 2 ਮੱਝਾਂ ਬਿਲਕੁਲ ਤਿਆਰੀ 'ਚ ਨੇ।
ਹਾਂ, ਦੋ ਤਿਆਰੀ ਵਾਲੀਆਂ ਨੇ।
ਹਾਂਜੀ, ਪਸ਼ੂ ਤਾਂ ਅੱਜ 6-7 ਸੀ ਆਪਣੇ ਕੋਲ, ਇੱਕ ਵੈੜ ਸੀ ਨਾਲ ਬਹੁਤ ਚੰਗੀ ਤੇ ਇੱਕ ਮੱਝ ਸੀ ਪਿਓਰ ਨੀਲੀ ਦੀ।
ਹਾਂ, ਅੱਛਾ ਜੀ।
ਤੁਸੀਂ ਥੋੜੇ ਲੇਟ ਹੋ ਗਏ, ਫਿਰ ਡੰਗਰ ਵੇਚ ਗਏ ਦੋ ਕੁ ਵਿੱਚ।
ਅੱਛਾ, ਵਿਕਦੇ ਗਏ ਫਿਰ।
ਹਾਂਜੀ, ਆਪਾਂ ਵੇਚਣ ਵਾਸਤੇ ਲਿਆਂਦੀਆਂ ਕਰਮਾਂ ਵਾਲੀਆਂ, ਆਪਾਂ ਰੱਖ ਕੇ ਕਰਨੀਆਂ।
ਅੱਛਾ ਅੱਛਾ, ਆਹੋ ਇਹ ਵਿਕ ਹੀ ਜਾਂਦੇ ਆ। ਚਲੋ ਲੋਕਲ ਵੀ ਕੋਈ ਭੈਣ ਭਰਾ ਆ ਰਹਿੰਦਾ।
ਹਾਂ ਹਾਂਜੀ,
ਅੱਛਾ ਗੁਰਲਾਲ, ਜਿੱਦਾਂ ਦੋ ਗੱਭਣ ਆਪਣੇ ਕੋਲ ਤੇ ਤਿੰਨ ਸੂਈਆਂ ਨੇ, ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਕਰਾਂਗੇ। ਇੱਕ niliravi ਦਾ ਨਗੀਨਾ ਵੀ ਦਿਖਾਵਾਂਗੇ ਵੀਰਾਂ ਨੂੰ ਆਪਾਂ ਦੂਜੇ ਨੰਬਰ ਤੇ। ਤੇ ਇਹ ਜਿਹੜੀ ਆਪਣੇ ਕੋਲ ਪਹਿਲੇ ਨੰਬਰ ਤੇ ਝੋਟੀ ਆ, ਇਹ ਮੱਝ ਆ, ਕੀ ਡਿਟੇਲ ਆ?
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਣੀ ਆ, ਮੂੰਹ ਅਜੇ 6 ਦੰਦ ਆ।
ਅੱਛਾ ਜੀ, ਓਕੇ।
ਪਹਿਲੇ ਸੂਏ ਜਿੰਨਾ ਵੀਰਾਂ ਦਾ ਆਪਾਂ ਲਈ, ਜਹੇਦਾਰ ਵੀਰ ਆ ਤੇ ਘਰ ਦੀ ਮੱਝ ਉਹਨਾਂ ਦੀ, ਕੋਈ ਝੂਠ ਵਾਲੀ ਗੱਲ ਨਹੀਂ ਗੀ। 12 ਲੀਟਰ ਉਹਨਾਂ ਆਖਿਆ ਵੀ ਆਪਾਂ ਇਹਦੇ ਥੱਲੇ ਦੁੱਧ ਚੋਇਆ ਏ।
ਹੂੰ ਹੂੰ
ਅੱਗੋਂ ਜਿਹੜੇ ਭੈਣ ਭਰਾ ਨੇ ਲੈਣੀ ਆ, ਆਪਦੀ ਵੇਖ ਕੇ ਨਰਕ ਪਰਖ ਕਰਕੇ ਲਵੇ। ਆਪਾਂ ਤਿੱਪ ਕੇ ਲਿਆਂਦੀ ਆ, ਥਣਾਂ ਦੀ ਤਸੱਲੀ ਕੀਤੀ, ਭਾਰ ਪਿੱਛੇ ਦੀ ਗਰੰਟੀ ਦੇ ਸਕਦੇ, ਪਿੱਛੇ ਦੀ ਗਰੰਟੀ ਦੇ ਸਕਦੇ ਹਾਂ।
ਠੀਕ ਹੈ ਜੀ। ਅੱਛਾ, ਇਹ ਹੈ ਦੂਜੇ ਸੂਏ ਸੂਣੀ ਹੁਣ।
ਦੂਜੇ ਸੂਏ ਸੰਧੂ ਸਾਹਿਬ ਸੂਣੀ ਵਰਗੀ, ਮੁੱਠੀ ਥਣ ਲੱਗਾ ਵੇਖੋ ਨੂੰ
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ ਸੂਣੀ ਹੈ। ਬਾਕੀ ਥੱਲਿਓਂ ਵੇਖੋ ਤੁਸੀਂ, ਬਹੁਤ ਕਮਾਲ ਦੀ ਪੂਰਾ ਸਫਾਈਆਂ ਵਾਲਾ ਹਵਾਨਾ ਲੇਵਾ ਤੇ ਥਣ ਬਹੁਤ ਸੋਹਣਾ, ਠੀਕ ਹੈ ਜੀ। ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਮੁੱਠੀ ਥਣ ਤੇ ਚੌਰਸ ਲੇਵਾ ਵੇਖੋ ਦੋਸਤੋ, ਗਿੱਠਾਂ ਦੀਆਂ ਗਿੱਠਾਂ ਆਹ ਵੇਖੋ, ਤਕਰੀਬਨ ਕੋਈ ਗਿੱਠ ਡੇਢ ਗਿੱਠ ਪੂਰਾ ਚੌੜਾਈ ਦੇ ਵਿੱਚ ਮਗਰੋਂ ਜਿਹੜਾ ਹਵਾਨਾ ਚੱਡਾ ਦੋਸਤੋ ਇਸ ਮੈਂ ਦਾ।
ਸੰਧੂ ਸਾਹਿਬ, ਜਿੰਨਾ ਲੇਵਾ ਪਿੱਛੇ ਓਨਾ ਹੀ ਅੱਗੇ ਕਰਮ ਵਾਲੀ ਦਾ। ਇਹ ਹੁੰਦਾ ਨਾ ਕਈਆਂ ਮੱਝਾਂ ਦੀ ਧੱਕ ਗਾਂਹ ਆਉਂਦੀ ਹੈ ਜਾਂ ਪਿਛਾਂਹ ਆਉਂਦੀ ਆ, ਇਹਦਾ ਕਰਮ ਵਾਲੀ ਦਾ ਸੈਂਟਰ 'ਚ ਲੇਵਾ ਓਨਾ ਹੀ ਅੱਗੇ ਓਨਾ ਹੀ ਪਿੱਛੇ, ਭਾਵੇਂ ਕੋਈ ਗਿੱਠਾਂ ਨਾ ਮਿਣ ਲੇ।
ਠੀਕ ਹੈ ਜੀ। ਹਾਂ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਬਟਨਾਂ ਵਾਲਾ, ਬਿੰਦੀਆਂ ਵਾਲਾ ਲੇਵਾ ਆਪਾਂ ਕਹਿ ਦਿੰਦੇ ਆ। ਬਾਕੀ ਪਸ਼ੂ ਬੜਾ ਚੰਗਾ ਚੰਗਾ ਨਿਕਲਦਾ ਹੈ ਬਾਰਡਰ ਏਰੀਆ ਹੋਣ ਕਰਕੇ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਬੜੀ ਸੋਹਣੀ, ਛੋਟਾ ਸਿੰਗ, ਪਤਲਾ ਸਿੰਗ ਆ ਬਿਲਕੁਲ, ਛੋਟੀ ਸਿੰਗੀ।
ਸੰਧੂ ਸਾਹਿਬ, ਸਿੰਘ ਵੀ ਬਹੁਤ ਸੋਹਣਾ ਹੈ ਆ ਨਾ। ਪਹਿਲੇ ਸੂਏ ਆਉਂਦੇ ਖੋਪਰ ਲੈ ਗਿਆ ਇਹਦਾ ਸਿੰਗ ਦਾ, ਖੋਖ ਜਿਹਾ ਲੈ ਗਿਆ ਉੱਤੋਂ ਦੇ ਆਵੇ ਫੇਰ ਉਤਰਾ ਹੈਗਾ ਗਲਾਈ ਜੀ।
ਅੱਛਾ ਜੀ, ਹੈ ਗੁਲਾਈ ਦੇ ਵਿੱਚ, ਚਲੋ ਕੋਖ ਜਿਹਾ ਰੱਥਾ।
ਇਧਰ ਦੇਖੋ, ਆਹ ਤੇ ਬਿਲਕੁਲ ਨਿੱਕਾ ਨਾ, ਠੰਡੀ ਧੀਰੀ ਉਂਝ ਕਰਮਾਂ ਵਾਲੀ, ਰਾਜੀ ਵੇਖੋ ਬਹੁਤ ਜ਼ਿਆਦੀ ਹੈ, ਸਾਂਭੀ ਚੰਗੀ ਹੈ।
ਹਾਂ ਬਿਲਕੁਲ ਠੀਕ ਹੈ ਜੀ। ਲਓ ਵੀ ਫੁੱਲ ਵਜਨ ਲੋਡ ਵਾਲੀ ਚੰਗੀ ਪਲੀ ਪਲੋਸੀ ਆ ਦੋਸਤੋ। ਥੱਲਿਓਂ ਲੇਵੇ ਹਵਾਨੇ ਦੀ ਬਣਤਰ ਬੜੀ ਸੋਹਣੀ ਹੈ, ਵੇਖੋ ਧੁੰਨ ਤੋਂ ਸਟਾਰਟ ਹੋ ਕੇ ਬਿਲਕੁਲ ਸੂਹ ਦੇ ਨਾਲ ਜਿਹੜਾ ਦੋਸਤੋ ਟੱਚ ਕਰਦਾ ਲੇਵਾ, ਠੀਕ ਆ। ਤੇ ਵੰਡ ਵੁੰਡ ਬੜੀ ਸੋਹਣੀ।
ਛੋਟੀ ਬੂਥੀ ਵੇਖੋ, ਬਿਲਕੁਲ ਕਲਮ ਵਰਗੀ ਬੂਥੀ ਛੋਟੀ ਜੀ।
ਹਾਂ ਠੀਕ ਹੈ ਜੀ, ਆ ਕਰੋ ਚੈੱਕ ਬਈ, ਠੀਕ ਆ। ਤੇ ਗਰਲਾਲ ਵੈਸੇ ਤਿਆਰੀ ਦੇ ਦਿਨ ਉੱਪਰ ਹੀ ਲੈ ਕੇ ਜਾ ਰਹੀ ਜਿਹੜੇ ਹੁਣ ਜਾ ਰਹੀ।
ਜੇਣ ਸੰਧੂ ਸਾਹਿਬ ਇਹਦੇ 2 ਤੋਂ 3 ਪਏ ਜੇ ਸੂਣ ਚ, ਬਿਲਕੁਲ ਤਿਆਰ ਆ ਮੱਝ।
ਅੱਛਾ ਸੋ ਦੋਸਤੋ ਤਿਆਰੀ,
ਰਾਜੀ ਪਸ਼ੂ ਇੱਕ ਦੋ ਦਿਨ ਉੱਤੇ ਵੀ ਲੈ ਜਾਂਦਾ, ਤੁਹਾਨੂੰ ਪਤਾ।
ਵਾਲੇ ਦਿਨ ਜਿਹੜੇ ਦੋਸਤੋ ਮੰਨ ਲਓ ਵੀ 10 ਮਹੀਨੇ ਜਾਂ 10 ਕੁ ਦਿਨ ਉਹ ਕੰਪਲੀਟ ਕਰ ਚੁੱਕੀ ਹੈ। ਵੈਸੇ 2 ਦਿਨ ਲੈ ਜੇ, 3 ਦਿਨ ਲੈ ਜੇ, ਉੱਪਰ ਲੈ ਕੇ ਜਾਊਗੀ ਜਿਹੜੇ ਦਿਨ ਲੈ ਕੇ ਜਾਊਗੀ।
ਇਹ ਹੈਗੀ ਆ ਠੰਡੀ ਧੀਰੀ, ਇਹ ਦੇਖੋ, ਜੇ ਆਪਾਂ 6 ਦੰਦ ਆਖਿਆ ਤੇ ਹੋਊਗੀ 6 ਹੀ।
ਹਾਂ ਅੱਛਾ
ਡਰ ਜਾਂਦਾ ਪਸ਼ੂ ਥੋੜਾ ਜਿਹਾ ਆਪਣੇ ਬੰਦੇ।
ਅੱਛਾ ਅੱਛਾ ਹਾਂ ਲਓ ਵੀ ਠੀਕ ਆ।
ਇਧਰ ਦੇਖੋ, ਉਤਰਾ ਨਹੀਂ ਕੋਈ ਚੱਕਰ।
ਸੋ ਮੂੰਹ ਮਾਂ ਵੀ ਫੜਾਉਂਦੀ ਹੈ ਪੂਰਾ। ਤੇ ਕਈ ਵਾਰ ਦੋਸਤੋ ਇਹ ਆਦਤ ਹੈਬਿਟ ਜਿਹੜੀ ਆ ਸਟਾਰਟਿੰਗ ਤੋਂ ਪਸ਼ੂ ਨੂੰ ਪਾਈ ਹੋਵੇ ਤੇ ਉਹੀ ਪਸ਼ੂ ਜਿਹੜੇ ਮੂੰਹ ਮਾਂ ਫੜਾਉਂਦੇ ਆ, ਠੀਕ ਆ ਜੀ। ਕਿਸੇ ਤਰ੍ਹਾਂ ਦਾ ਵੀ ਕੋਈ ਆਪਾਂ ਲੈਣਾ ਦੇਣਾ, ਚਾਹੇ ਮਸਾਲੇ ਆ ਚਾਹੇ ਕੋਈ ਲਿਕੁਇਡ ਆ, ਉਹ ਵੀ ਜੀ ਦੇ ਸਕਦੇ ਆ। ਹਰ ਵਾਰ ਆਪਾਂ ਗੱਲ ਕਰਦੇ ਆ। ਠੰਡੇ ਧੀਰੇ ਪਸ਼ੂਆਂ ਦੀ ਨਿਸ਼ਾਨੀ।
ਦੁੱਧ ਸੰਧੂ ਸਾਹਿਬ ਆਪਾਂ ਇਹ ਨਹੀਂ ਆਂਦੇ ਵੀ ਇਹ 15 ਦਊਗੀ, ਇਹ 16 ਦਊਗੀ, ਪਰ ਜਿਹੜੇ ਹਿਸਾਬ ਨਾਲ ਝੋਟੀ ਦੀ ਦੇਖਿਆ, ਜਿਹੜੇ ਹਿਸਾਬ ਨਾਲ ਸੋਹਣਪੁਣਾ ਦੇ ਸ਼ੌਕੀਨੀਆਂ ਨਾ, ਤੇ ਥਣ ਲੇਵਾ ਲੱਗਾ 12 ਤੋਂ ਪਲੱਸ ਹੀ ਚੱਲੂਗੀ ਇਹ।
ਹਾਂ ਠੀਕ ਹੈ ਜੀ। ਲਓ ਵੀ ਬਹੁਤ ਸੋਹਣਾ ਬਣਤਰ ਬੁੰਤਰ ਬੜੀ ਪਿਆਰੀ ਹੈ ਲੇਵੇ ਦੀ। ਤੇ
ਬਟਨ ਵੀ ਵੇਖੋ, ਬਟਨ ਦੇ ਕੱਜ ਤੇ ਕਰਮਾਂ ਵਾਲੀ ਨੇ ਬਹਾਨੇ ਜੀ ਦੇ।
ਹਾਂ ਲੈ ਵੀ
ਆ ਵੇਖੋ ਬਟਨ ਜਿਹੜੇ ਸਾਰ ਦੇ ਥੱਲੇ ਲਗਾਏ ਕਈਆਂ ਦੇ, ਉਸ ਤਰ੍ਹਾਂ ਦੂਰੋਂ ਬਹਾਨਾ ਢਿੱਲਾ ਹੁੰਦਾ ਤੇ ਦਿਸੀ ਜਾਂਦੇ। ਇਹਦੇ ਕਰਮਾਂ ਵਾਲੀ ਦਾ ਇੱਕ ਸਾਰ ਲੇਵਾ ਵੇਖੋ ਪੱਧਰ।
ਠੀਕ ਹੈ ਜੀ। ਤੇ ਗਰਲਾਲ ਕੀ ਕਰਦੇ ਜੇ ਇਹਦੀ ਮੰਗ?
ਮੰਗੇ ਸੰਧੂ ਸਾਹਿਬ ਜਿਹੜੀ ਝੋਟੀ ਸੋਹਣੀ ਆ, ਸ਼ਰੀਫ ਆ, ਮੰਗਣ ਨੂੰ ਭਾਵੇਂ ਇੱਕ 10 ਮੰਗੀ ਜਾਈਏ, ਭਾਵੇਂ ਇੱਕ 5 ਮੰਗੀ ਜਾਈਏ, ਪਰ ਨਾ ਗਲਤ ਮੁੱਲ ਕਰਨਾ ਤੇ ਨਾ ਪਸ਼ੂ ਆਪਾਂ ਵੇਚਣੇ ਆ, ਰੱਖਣੇ ਨਹੀਂ ਹੁੰਦੇ।
ਹਾਂ ਹੂੰ
ਡਿਮਾਂਡ ਇਹਦੀ ਹੈਗੀ ਜੇ ਲੱਖ ਰੁਪਈਆ। ਹਾਂ ਨਾ ਕੋਈ 95 ਨਹੀਂ, ਕੋਈ 96 ਨਹੀਂ, 92,000 ਦੀ ਦੇ ਦਾਂਗੇ।
92,000 ਦੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ 92,000 ਦੀ ਜਿਹੜੀ ਹੈ ਲਾਸਟ ਲੈਣ ਦੇਣ ਤੇ ਵਿੱਚੋਂ ਹੋ ਜਾਊਗਾ ਛੋਟ ਛੱਪਾ। ਮੌਕੇ ਤੇ ਆਓ ਤੁਸੀਂ, ਆਪਣਾ ਤਾਲਮੇਲ ਬਿਠਾ ਲਿਓ ਜਿੱਥੇ ਵੀ ਬਹਿੰਦਾ ਹੋਇਆ। 92,000 ਦੀ ਲੈਣ ਦੇਣ।
ਛੋਟ ਛਾੜ ਹੀ ਹੋਣੀ ਸੰਧੂ ਸਾਹਿਬ, ਕੋਈ ਜ਼ਿਆਦਾ ਫਰਕ ਨਹੀਂ ਪੈਣਾ।
ਹਾਂ
ਮੁੱਲ ਆਪਾਂ ਉਹ ਮੰਗਣੇ ਆ ਜਿਹੜੇ ਲੈਣੇ ਆ, ਨਜਾਇਜ਼ ਮੁੱਲ ਦਾ ਕੋਈ ਫਾਇਦਾ ਨਹੀਂ।
ਅੱਛਾ
ਵੇਖੋ ਝੋਟੀ ਤੇ ਭਾਵੇਂ 1.25 ਲੱਖ ਮੰਗ ਲਈਏ, ਇਹਨੇ ਕੀ ਆਖਣਾ, ਹੱਕ ਵੀ ਰੱਖਦੀ ਹੈ।
ਹਾਂ ਬਿਲਕੁਲ ਜੀ। ਹਾਂ ਠੀਕ ਹੈ ਜੀ, 92,000 ਦੀ। ਇਸ ਤੋਂ ਬਾਅਦ ਗਰਲਾਲ ਆ ਆਪਣੇ ਕੋਲ ਜਿਹੜੀ ਬੂਰੀ ਖੜੀ,
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਜੇ।
ਬੂਰੀ, ਠੀਕ ਹੈ ਜੀ।
ਹਾਂਜੀ,
ਤੇ ਦਿਨ
10 ਕਿਲੋ ਇਹਦੇ ਥੱਲੇ ਕੰਡੇ ਵਾਲਾ ਦੁੱਧ ਜੇ, ਇਹਨੂੰ 15 ਦਿਨ ਹੋ ਗਏ ਜੇ ਸੂਈ ਨੂੰ। ਆਹ ਕੱਟਾ ਜੇ ਇਹਦੇ ਮਗਰ, ਕੱਟਾ ਵੇਖੋ ਪੂਰਾ ਪਲਿਆ ਜੇ।
ਆ ਬੱਚਾ, ਲਓ ਜੀ 15 ਦਿਨਾਂ ਦੀ ਸੂਈ ਤੇ ਕੱਟਾ ਵੀ ਜਿਹੜਾ ਦੋਸਤੋ ਵੇਖੋ ਜੰਮਿਆ ਪਲਿਆ ਪੂਰਾ ਪੂਰਾ ਗੋਲ ਫਿੱਟ ਫਾਟ। ਤੇ 15 ਦਿਨਾਂ ਦੀ ਸੂਈ ਆ, ਦੂਜਾ ਸੂਆ, ਦੁੱਧ 10 ਕਿਲੋ।
10 ਕਿਲੋ ਸੰਧੂ ਸਾਹਿਬ ਨੈਟ ਜਿਹੜਾ ਚੋ ਲੈਣਾ, ਬਿੱਲੀ ਮਣ ਕੀ ਅੱਖ ਨੀਲੀ ਝੋਟੀ ਆ ਜਾਂਦੀ ਏ।
ਠੀਕ ਹੈ ਜੀ। ਲਓ ਜੀ।
ਇਹ ਵੀ ਝੋਟੀ ਇਸ ਤਰ੍ਹਾਂ ਹੀ ਭਾਵੇਂ ਮੂੰਹ ਫੜੀ ਜਾਵੇ ਉਹਦਾ।
ਹਾਂ
ਠੰਡੀਆਂ ਧੀਰੀਆਂ।
ਤੇ ਚੋਣ ਚਾਣ ਦੀ ਗਰਲਾਲ ਕਿਵੇਂ ਨਿਕਲੀ?
ਚਵਾਈ ਸੰਧੂ ਸਾਹਿਬ ਇੱਕ ਨੰਬਰ, ਕੋਈ ਭੂਰ ਛਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਜੇ ਪੋਲੀ ਚਵਾਈ ਜੇ ਬਿਲਕੁਲ, ਕੋਈ ਘਰੂੜ ਨਹੀਂ ਜੇ, ਭਾਵੇਂ ਕੋਈ ਬੱਚਾ ਬਹਿ ਕੇ ਚੋਲੇ ਨੂੰ।
ਹਾਂ, ਬਾਕੀ ਲੇਵਾ ਦੋਸਤੋ ਵੇਖ ਕੇ ਤੁਸੀਂ ਅੰਦਾਜ਼ਾ ਲਾਓ, ਬਹੁਤ ਸੋਹਣਾ ਲੇਵਾ, ਫਿਕਸ ਹਵਾਨਾ ਚੱਡਾ ਤੇ ਥਣ ਵੇਖੋ ਬਹੁਤ ਸੋਹਣਾ, ਕਮਾਲ ਦਾ ਥਣ ਆ, ਮੁੱਠੀ ਥਣ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਬੂਰੀ ਨੀਲੀ ਆ, ਠੀਕ ਆ ਜੀ। ਸਿੰਗਲ ਹੱਡੀ ਦੇ ਵਿੱਚ ਆ ਬੂਰੀ ਨੀਲੀ ਦੀ ਝੋਟੀ, ਦੂਜਾ ਸੂਆ ਸੂਈ। ਸੋ 15 ਕੁ ਦਿਨਾਂ ਦਾ ਸੂਆ, 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ।
ਬੱਚੇ ਦਾ ਔੜਾ ਕਰਦੀ ਆ, ਬੱਚਾ ਆਵੇ ਮਗਰ ਬੱਚਾ ਥੋੜਾ ਮੂੰਹ ਮਾਰ ਗਿਆ ਜੀ, ਉਹਦੇ ਕਾਰਨ ਪਸਮੀ ਥੋੜੀ ਜੀ।
ਹਾਂ, ਠੀਕ ਆ ਜੀ। ਹੈ ਪੋਲਾ ਪੂਲਾ ਬਿਲਕੁਲ ਚੋਣ ਜਾਣ।
ਪੋਲੀ ਸੰਧੂ ਸਾਹਿਬ ਚਵਾਈ ਇਧਰ ਦੇਖੋ।
ਲੈ ਵੀ ਲਓ ਜੀ, ਇਹ ਮੱਛੀ ਮੋਟਰ ਆਪਾਂ ਕਹਿ ਦਿੰਦੇ ਵੀ ਮੱਛੀ ਮੋਟਰ।
ਆ ਉੱਥੇ ਮੈਂ ਸੰਧੂ ਸਾਹਿਬ ਉਹ ਖੁਰਲੀ ਦਾ ਡੱਕ ਕੇ ਧਾਰਾ ਮਰਾ ਦਿੰਦੇ ਆਪਾਂ ਦੀਆਂ।
ਹਾਂ, ਲਓ ਵੀ ਦੋਸਤੋ, ਠੀਕ ਆ। ਸੋ ਚੋਣ ਜਾਣ ਦੋਸਤੋ ਵੈਸੇ ਸਾਰੇ ਪਸ਼ੂ ਚੰਗੇ ਆ, ਆਪਦੀ ਤਸੱਲੀ ਕਰੋ ਜਿਹੜੇ ਭਰਾ ਨੇ ਸੌਦਾ ਕਰਕੇ ਕਰਨੀ ਆ, ਠੀਕ ਆ ਜੀ।
ਸੰਧੂ ਸਾਹਿਬ ਵੀਡੀਓ ਭਾਵੇਂ ਜਿੱਥੇ 2 ਦਿਨਾਂ ਬਾਅਦ ਪੈਣੀ, 5 ਦਿਨਾਂ ਬਾਅਦ ਪੈ ਜੇ, ਪਰ ਚਵਾਈ ਦਾ ਡੰਗਰ ਨਹੀਂ ਮਾੜਾ ਲੈਣਾ।
ਹਾਂ ਬਿਲਕੁਲ ਜੀ ਬਿਲਕੁਲ।
ਕਰਮਾਲੀਏ
ਹਾਂ ਲਓ ਜੀ।
ਚਵਾਈ ਪੋਲੀ ਆ, ਚਵਾਈ ਜਿਹੜੀ ਧਾਰ ਦਾ ਫਰਕ।
ਹਾਂ, ਤੇ ਗਰਲਾਲ ਇਹ ਵੀਰੇ ਕਿਵੇਂ ਦਵਾਂਗੇ ਆਪਾਂ?
ਇਹ ਚ ਸੰਧੂ ਸਾਹਿਬ ਟੱਚ ਮੋਬਾਈਲ ਵਾਲਿਆਂ ਨੂੰ ਸਾਰੇ ਆਪਸ਼ਨ ਹੈਗੇ, ਇਹ ਚ ਨੀਲੀ ਵੀ ਆ, ਤਿਲਾਂ ਵਾਲੀ ਵੀ ਆ, ਬੂਰੀ ਵੀ ਆ, ਆਪਸ਼ਨ ਸਾਰੇ ਹੀ ਇਹ ਚ।
ਹਾਂ ਹਾਂ ਹਾਂ, ਇਹ ਆਪਸ਼ਨ ਸਾਰੇ ਆ, ਫੰਕਸ਼ਨ ਸਾਰੇ ਹੈ।
ਹਾਂਜੀ,
ਤੇ ਦਵਾਂਗੇ ਕਿੰਨੇ ਦੀ ਗਰਲਾਲ?
ਡਿਮਾਂਡ ਸੰਧੂ ਸਾਹਿਬ ਇਹਦੀ ਭਾਵੇਂ ਕਰ ਲਈਏ 90, ਭਾਵੇਂ ਕਰ ਲਈਏ 95, ਡਿਮਾਂਡ ਹੈਗੀ 85,000, ਹਾਂ ਨਾ 82,000 ਦੀ।
ਹਾਂ ਹਾਂ ਹਾਂ, 82,000 ਦੀ।
ਹਾਂਜੀ,
ਲਓ ਦੋਸਤੋ 82,000 ਦੀ ਝੋਟੀ ਮਿਲਦੀ ਪਈ ਹੈ ਤੁਹਾਨੂੰ ਅੱਜ, ਬੂਰੀ ਨੀਲੀ। ਸੋ ਕਾਫੀ ਵੀਰਾਂ ਦਾ ਸ਼ੌਂਕ ਹੁੰਦਾ ਬੂਰੀ ਨੀਲੀ ਖਰੀਦਣ ਦਾ, ਤੇ ਮਗਰ ਕੱਟਾ ਮੇਲ ਕਾਫ ਆ। ਤੇ ਵੇਖੋ ਬਣੀ ਥਣੀ ਵੇਖੋ ਕਰਮ ਵਾਲੀ, ਠੀਕ ਆ ਜੀ। ਸੋ ਥਣ ਭਾਂਡੇ ਵੱਲੋਂ ਪੂਰੀ ਖਬਰਦਾਰ ਆ। ਇੱਕ ਬਹਿਣੀ ਵਾਲੀ ਬਾਈ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਦੇਖੋ ਆਹ ਵੇਖੋ, ਆਹ ਵੇਖੋ ਥਣ ਕਰਮ ਵਾਲੀ ਨੂੰ ਕਿਹੜਾ ਲੱਗਾ ਦੋਸਤੋ, ਬਹੁਤ ਖੂਬਸੂਰਤ ਤੇ ਚਵਾਈ ਦੀ ਬਿਲਕੁਲ ਐ ਪੋਲੀ।
ਕੱਟਾ ਸੰਧੂ ਸਾਹਿਬ ਪੂਰਾ ਪਲਿਆ ਜੀ। ਲੇਵੇ ਸੰਧੂ ਸਾਹਿਬ ਅੱਜ ਸਾਰੀਆਂ ਦੇ HF ਵੜਾ ਵਰਗੇ ਆ।
ਠੀਕ ਆ ਜੀ।
ਇਹ ਦੇਖੋ ਇੱਕ ਸਾਰ ਇਹਦਾ ਵੀ ਓਨਾ ਹੀ ਲੇਵਾ ਗਾਂ ਜੇ, ਓਨਾ ਪਿਛਾਂ ਜੇ।
ਪੂਰੀਆਂ ਪੂਰੀਆਂ ਖਬਰਦਾਰ ਕੇ, ਠੀਕ ਆ ਜੀ।
ਚੀਜ਼ ਲਿਆਉਣੀ ਸੰਧੂ ਸਾਹਿਬ ਚੰਗੀ ਲਿਆਉਣੀ ਆ।
ਅੱਛਾ, ਜਿਹੜਾ ਅਗਲੇ ਬੰਨੇ ਆਪਣੇ ਕੋਲੇ ਆ ਗਿਆ ਜੀ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਣੀ, ਸਿੰਗ ਥੋੜਾ ਜਿਹਾ ਖੁੱਲਾ, ਥਣ ਲੇਵਾ ਇਹਦਾ ਬਹੁਤ ਜ਼ਬਰਦਸਤ ਆ।
ਹਾਂ ਠੀਕ ਆ ਜੀ।
ਇਹਦੇ 4 ਤੋਂ 5 ਦਿਨ ਅਜੇ ਕਰਮਾਲੀ ਦੇ ਸੂਣ ਚ ਪਏ ਜੇ। ਵੇਖੋ
4 ਤੋਂ 5 ਦਿਨ ਇਹ ਗੱਭਣ ਆ ਗਈ ਆਪਣੇ ਕੋਲ, ਹਨਾ। ਤਾਂ ਦੋਸਤੋ ਗੱਭਣ ਅੱਗੇ ਤੀਜਾ ਨੰਬਰ ਆ, ਵੇਰਵਾ ਪਾਈ ਜਾਂਦੇ ਆਪਾਂ ਨਾਲ ਦੀ ਨਾਲ।
ਚੀਜ਼ ਕਮਾਲ ਦੀ ਆ ਸਾਰੀਆਂ।
ਗੱਭਣ ਤੇ ਸੂਆ ਵੀ ਤੀਜਾ ਨੰਬਰ ਵੀ ਗਰਲਾਲ ਨੇ ਤੀਜੇ ਤੇ ਲਾਈ ਆ, ਠੀਕ ਆ।
ਤੀਜਾ ਹੀ ਸੂਆ ਜੇ। ਹਾਂ,
ਤੇ ਬਾਕੀ ਫੇਸ ਕੁਆਲਿਟੀ ਪੂਰਾ ਢਾਂਚਾ ਢੂੰਚਾ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਆਹ ਸਿੰਗਾਂ ਦੀ ਬਣਤਰ ਆ, ਠੀਕ ਆ ਜੀ, ਠੀਕ ਆ। ਤੇ ਗਰਲਾਲ ਦੇ ਦਿਨ ਵੈਸੇ ਕਿੰਨੇ ਕੁ?
ਦਿਨ ਸੰਧੂ ਸਾਹਿਬ ਇਹਦੇ 4 ਤੋਂ 5 ਪਏ ਤੇ ਕਰਮਾਲੀ ਦੇ ਸੂਣ ਚ ਅਜੇ।
ਵੀ 4 ਤੋਂ 5 ਲੈ ਜੂਗੀ।
ਹਾਂਜੀ, ਬਣੂ ਅਜੇ ਹੋਰ ਚੰਗੀ ਬਣੀ ਤੇ ਬਹੁਤ ਵਧੀਆ, ਇਹਦਾ ਵੀ ਚੰਗੀ ਬਣ ਜੂ ਅਜੇ।
ਹਾਂ, ਲਓ ਵੀ ਦੋਸਤੋ ਥੱਲਿਓਂ ਤੁਸੀਂ ਵੇਖੋ, ਗੱਲ ਵੀਰ ਦੀ ਖੁਣੋਂ ਵੀ ਆਂਦਾ ਵੀ ਲੇਵੇ ਬਹਾਨੇ ਅੱਜ ਤਾਂ ਜਿਹੜੀਆਂ ਹਰ ਇੱਕ ਸਾਰੀਆਂ ਮੱਝਾਂ ਦੇ ਬਿਲਕੁਲ ਇੱਕੋ ਜਿਹੀਆਂ ਬਣਤਰਾਂ ਨੇ। ਕਰਮਾਂ ਵਾਲੀਆਂ ਬਿਲਕੁਲ ਥੱਲਿਓਂ ਫਸੀਆਂ ਪਈਆਂ ਨੇ। ਇਹ ਟੁੱਕੀ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਸੰਧੂ ਸਾਹਿਬ, ਪੰਜ ਮੱਝਾਂ, ਪੰਜਾਂ ਮੱਝਾਂ 'ਚ ਕੋਈ ਵੀ ਵੀਰ ਭਰਾ ਕੋਈ ਸਾਈਡ ਲੱਭ ਜੇ, 5000 ਨਾਮ ਦਾਂਗੇ।
ਹਾਂ, ਨਾਲ 5000 ਰੁਪਈਆ ਨਾਮ ਵੀ।
ਨਾਮ ਦਾਂਗੇ ਵੀ ਆਦੇ ਤੇਰੀ ਸਾਈਡ ਰੱਖਦੀ, ਤੂੰ ਵੀਡੀਓ 'ਚ ਨਹੀਂ ਦੱਸੀ।
ਵੀ ਅੱਜ ਉਚੇਚੇ ਤੌਰ ਤੇ ਮਤਲਬ ਕਿ ਹੈਗੀ ਵੀ ਅੱਜ ਸਾਈਡ ਸੂਟ ਵਾਲਾ ਕੰਮ ਹੀ ਨਹੀਂ ਹੈਗਾ।
ਹਾਂ ਹਾਂਜੀ, ਇੱਕ ਮਾਲ ਵੀ ਸਾਰਾ ਘਰਾਂ ਦਾ ਜੀ, ਕੋਈ ਅੱਡੇ ਤੋਂ ਨਹੀਂ ਫੜ ਕੇ ਵੀਡੀਓ ਪਾਉਣ ਡਿਆ, ਆਪਾਂ ਘਰਾਂ 'ਚੋਂ ਬਿਲਕੁਲ ਮੱਝਾਂ ਲਈਆਂ ਸਾਰੀਆਂ।
ਠੀਕ ਆ, ਠੀਕ ਆ ਜੀ। ਤੇ ਤੁਰ ਫਿਰ ਕੇ ਮਾਲ ਲੱਭਿਆ ਕੀ ਆਪਾਂ ਪੂਰਾ ਠੋਕ ਕੇ, ਠੀਕ ਆ।
ਹਾਂਜੀ,
ਗਰਲਾਲ ਲੈਣ ਲੰਮਾ ਤੋਰ ਦਈਏ ਇੱਕ। ਆਹ ਦੇਖੋ ਦੋਸਤੋ, ਤੀਜਾ ਸੂਆ, ਦਿਨ ਦੋਸਤੋ ਕੱਢ ਜੂਗੀ ਅਜੇ, ਠੀਕ ਆ। ਤੁਸੀਂ ਨਾਰਮਲ ਵੇਖੋਗੇ ਬਿਲਕੁਲ ਪਿੰਡੇ ਪੁੰਡੇ ਵਾਲੇ ਪਾਸਿਓਂ ਪਤਲੇ ਪਿੰਡੇ ਦੇ ਵਿੱਚ। ਥਣ ਥੁਣ ਬੜਾ ਵਧੀਆ, ਠੀਕ ਆ ਜੀ। ਥਣ ਤਾਂ ਜਿਵੇਂ ਪਹਿਲਾਂ ਦੂਜਣ ਝੋਟੀਆਂ ਵਾਲਾ ਥਣ, ਬਾਕੀ ਸੂਏ ਤੀਜੇ ਆ। ਸੋ ਅੱਗੋਂ ਮੇਰਾ ਵੀਰ ਹਰ ਕੋਈ ਆਪੋ ਆਪਣੀ ਕਿਸੇ ਨੇ ਸਮਝ ਵੇਖਣੀ ਹੁੰਦੀ ਆ। ਆਹ ਫੇਸ ਕੁਆਲਿਟੀ।
ਮੈਂ ਸੰਧੂ ਸਾਹਿਬ ਕਈ ਵੀ ਰੱਖ ਦਿੰਦੇ ਥਣ ਚੁੱਕਦੀ ਆ, ਸਾਈਡ ਰੱਖਦੀ ਆ, ਉਹ ਆ ਜੇ ਆ ਇੱਥੇ ਫੀਤਾ ਲਿਆ ਕੇ ਬਹਾਨਾ ਮਿਣ ਸਕਦਾ ਹੈ, ਜੇ ਕੋਈ ਫਰਕ ਨਿਕਲੇ ਤੇ ਦੇਣਦਾਰ ਆ।
ਲਓ ਜੀ, ਬਾਕੀ ਵੇਖੋ।
ਜਿਹੜੀ ਗੱਭਣ ਮੈਂਹ ਜਾਊਗੀ ਉਹਦੀ ਭਾਰ ਪਿੱਛੇ ਦੀ 2 ਤੋਂ 3 ਦਿਨਾਂ ਦੀ ਗਾਰੰਟੀ ਉਹ ਆਪਣੀ, ਤੇ ਟਿੱਪ ਕੇ ਆਪਦੀ ਵੀਰ ਭਰਾ ਕੋਈ ਆਉਂਦਾ ਤੇ ਤਸੱਲੀ ਕਰਕੇ ਖੜੇ।
ਹਾਂ ਠੀਕ ਹੈ ਜੀ। ਆ ਬਿਲਕੁਲ ਜੀ ਬਿਲਕੁਲ, ਜੋ ਬਣਦੀ ਸਰਦੀ ਕਰਨੀ ਚਾਹੀਦੀ ਆ। ਲਓ ਵੀ,
ਮਣਾ ਸੰਧੂ ਸਾਹਿਬ ਆਪਾਂ ਪੈਸੇ ਲਿਆ ਕੇ ਲਿਆਂਦੀਆਂ ਏ, ਆਪਣੇ ਭਾਅ ਦਾ ਸੋਨਾ ਸਾਰੀਆਂ, ਅਗਲਾ ਜਿੰਨੇ ਰਕਮ ਲਾਉਣੀ ਉਹ ਵੀ ਵੇਖ ਕੇ ਤਸੱਲੀ ਕਰਕੇ ਖੜੇ।
ਹਾਂ ਸਹੀ ਹੈ ਜੀ, ਸਹੀ ਹੈ। ਅਬ ਦੋਸਤੋ ਵਪਾਰ ਦਾ ਕੰਮ ਆ, ਹਰ ਵਾਰੀ ਆਪਾਂ ਕਹਿੰਦੇ ਆ ਅੱਗੋਂ ਆਪਣੀ ਨਰਖ ਪਰਖ ਕਰਕੇ ਵੀਰ ਲੈ ਕੇ ਆਏ ਆ, ਅੱਗੋਂ ਕੋਈ ਆਉਂਦਾ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ ਜੀ। ਉਹਦੇ ਵਿੱਚ ਕੋਈ ਦੋ ਰਾਇ ਨਹੀਂ ਗੀਆਂ, ਪੈਸੇ ਦੇਣੇ ਆ ਕਿਸੇ ਭਰਾ ਨੇ, ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਤੇ ਥਣ ਲੇਵਾ ਇੱਕ ਵਾਰੀ ਤੁਹਾਨੂੰ ਫਿਰ ਥੋੜਾ ਬੈਕ ਸਾਈਡ ਤੋਂ ਦਿਖਾ ਦਈਏ ਆਪਾਂ। ਪੱਧਰ ਬਖਾਲਾ,
ਪਤਲੀ ਚਮੜੀ ਸੰਧੂ ਸਾਹਿਬ, ਦੁੱਧ ਵੀ 12 ਕਿਲੋ ਮੱਝ ਚਵਾ ਦਊਗੀ,
ਆਹ ਵੇਖੋ ਜੀ, ਪੱਧਰ ਬਖਾਲਾ, ਵੰਡ ਮੁੰਡ ਆਪਸੀ ਥਣਾਂ ਦੀ ਚੰਗੀ ਤੇ ਬਿਲਕੁਲ ਐਂ ਚਮੜੀ ਜਿਵੇਂ ਗੰਢੇ ਦਾ ਛਿਲਕਾ ਹੁੰਦਾ, ਵੇਖੋ ਜੀ।
ਚਮੜੀ ਪਤਲੀ ਬਿਲਕੁਲ ਵੇਖੋ।
ਅੱਛਾ, ਤੇ ਗਰਲਾਲ ਦਵਾਂਗੇ ਕਿੰਨੇ ਦੀ ਆਪਾਂ?
ਸੰਧੂ ਸਾਹਿਬ ਮੁੱਲ ਭਾਵੇਂ ਕਰ ਲਈਏ ਤਾਂ 75, ਭਾਵੇਂ ਕਰ ਲਈਏ 72, ਹਾਂ ਨਾ 70,000 ਦੀ ਦੇ ਦਾਂਗੇ।
ਹਾਂ, 70,000 ਦੀ।
ਹਾਂਜੀ
ਲਓ ਦੋਸਤੋ, ਬਿਲਕੁਲ ਢੁੱਕੀ ਗੱਭਣ ਤਿਆਰੀ ਵਾਲੀ ਮੱਝ, 70,000, ਯੈਸ ਨੋ, ਹਾਂ ਨਾ 70,000।
ਸੰਧੂ ਸਾਹਿਬ ਇਹ ਸੱਜਰ ਸੂਣੀ ਆ, 65 65 ਦੀਆਂ ਦੋਕਣਾ ਗੱਭਣਾਂ ਵਿਕ ਜਾਂਦੀਆਂ ਏ।
ਆ ਸਹੀ ਹੈ ਜੀ। ਲਓ ਦੋਸਤੋ, ਠੀਕ ਹੈ ਜੀ। ਕਈ ਨਾ ਦੋਸਤੋ 5-5 6-6 ਕਿਲੋ, ਕੋਈ 1.5 ਤੋਂ 2 ਮਹੀਨੇ ਦੀਆਂ ਸੂਈਆਂ ਇਸੇ ਰੇਟ ਮਿਲਦੀਆਂ ਪਈਆਂ ਨੇ। ਫਿਲਹਾਲ ਸੱਜਰ ਸੂਣੀ ਹੈ ਕਰਮਾਂ ਵਾਲੀ, ਬੋਲਾ ਬੂਲਾ ਮੇਰੇ ਵੀਰ ਪੀਣਗੇ ਜਿਹੜਾ ਲੈ ਕੇ ਜਾਊਗਾ, ਤੇ 70,000 ਦੀ ਆ।
ਸਾਰਾ ਸੂਆ ਪੀ ਕੇ ਸੰਧੂ ਸਾਹਿਬ 65 ਤੋਂ 70,000 ਦੀ ਮੱਝ ਹੈਗੀ ਆ।
ਅੱਛਾ ਗਰਲਾਲ, ਅੱਗੇ ਆਪਣੇ ਕੋਲ ਚੌਥੇ ਨੰਬਰ ਤੇ ਜਿਹੜਾ ਇਹ ਨਾਗ ਹੈ।
ਇਹ ਸੰਧੂ ਸਾਹਿਬ ਨੰਬਰ ਵੀ ਚੌਥਾ ਹੈ, ਆਪਾਂ ਤੇ ਚੌਥਾ ਸੂਆ ਕਰਕੇ ਲਈ ਆ।
ਹਾਂ
ਅੱਗੋਂ ਕੋਈ ਭੈਣ ਭਰਾ ਨਾ ਸਾਹਮਣੇ ਆ, ਪੰਜਵੇਂ ਮੰਨ ਲਏ, 10ਵੇਂ ਮੰਨ ਲਏ।
ਹਾਂ
ਕਈ ਵੀਰ ਆਖ ਦਿੰਦੇ ਸੂਏ ਦਾ ਝੂਠ ਮਾਰਦੇ ਆ, ਜਿਹਨੇ ਵੀ ਕਿਸੇ ਦੇ ਸਮਝ ਚ ਆਉਂਦੀ ਆ ਨਾ ਕੋਈ ਮੰਨ ਕੇ ਡੰਗਰ ਖਰੀਦ ਸਕਦਾ, ਆਪਾਂ ਨੂੰ ਕੋਈ ਵੀ ਨਹੀਂ ਆਪਦੀ ਸਮਝ ਵੇਖਣ।
ਹਾਂ ਹਾਂ, ਵੀ ਆਪਦੀ ਸਮਝ ਵੇਖਣ, ਠੀਕ ਆ।
ਆਪਾਂ ਚੌਥਾ ਸੂਆ ਮੰਨ ਕੇ ਲਈ ਜੇ, ਮੱਝ ਥੋੜੀ ਜਿਹੀ ਪਿੰਡਿਓ ਲਿੱਸੀ ਆ, ਸੂਈ ਨੂੰ ਇਹਨੂੰ 25 ਤੋਂ 26 ਦਿਨ ਹੋ ਗਿਆ, ਕੱਟਾ ਜੇ ਮਗਰ। ਇੱਕ ਥੋੜਾ ਬੱਚਾ ਵੀ ਜ਼ਿਆਦਾ ਪਲਿਆ ਦੇ ਬੈਠੀ ਆ, ਇੱਕ ਹੈਗੀ ਲਿੱਸੀ ਸੀ।
ਲਓ ਵੀ, ਹਾਂ ਠੀਕ ਹੈ ਜੀ।
ਤੇ ਆਪ ਥੋੜੇ ਲਸੇਰੇਪਣ ਚ ਦੋਸਤੋ, ਬੱਚਾ ਮਗਰ ਤੁਸੀਂ ਵੇਖੋ, ਬੱਚਾ ਮਗਰ ਕਟਾ, ਪੂਰਾ ਪਲਿਆ ਮਗਰ ਕਟਾ। ਅੱਛਾ ਕਰਲਾਲ, 25 ਦਿਨਾਂ ਦੀ ਸੂਈ ਹੈ?
25-26 ਦਿਨ ਹੋ ਗਏ ਸੰਧੂ ਸਾਹਿਬ ਸੂਈ ਨੂੰ, 7 ਲੀਟਰ ਦੁੱਧ ਤਿਆਰ ਹੈ ਥੱਲੇ ਹਾਜ਼ਰ।
7 ਲੀਟਰ।
ਚਵਾਈ ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ ਕੋਈ ਕਰਮ ਵਾਲੀ ਦੇ।
ਠੀਕ ਆ ਜੀ। ਲਓ ਵੀ 7 ਲੀਟਰ ਦੋਸਤੋ ਇਹਦੇ ਥੱਲੇ ਦੁੱਧ, 7 ਲੀਟਰ ਤਿਆਰ ਆ ਦੁੱਧ। ਤੇ ਆਹ ਮੱਝ ਤੁਸੀਂ ਦੇਖ ਸਕਦੇ ਜੀ, ਠੀਕ ਆ ਜੀ।
ਇਸ ਤਰ੍ਹਾਂ ਹੀ
ਤੇ ਪਿੰਡਾ ਬਿਲਕੁਲ ਐਨ ਪਤਲਾ, ਠੀਕ ਆ ਜੀ, ਬਿਲਕੁਲ ਐਨ ਲਿਫਾਫੇ ਵਾਂਗੂ ਪਤਲਾ ਪਿੰਡਾ। ਤੇ ਦੁੱਧ ਕਰਮ ਵਾਲੀ ਦੇ ਥੱਲੇ 7 ਕਿਲੋ।
ਬੱਚੇ ਦੇ ਦੋਵੇਂ ਟਾਈਮ ਮਿਲਦੀ ਆ, ਉਹ ਇੱਕ ਖੁੱਲ ਗਈ, ਮੈਂ ਫੜਦੇ ਆਵਾਂ ਨੂੰ।
ਲਿਆਓ ਜੀ, ਫੜ ਲਿਆਓ, ਕੋਈ ਗੱਲ ਨਹੀਂ। ਦੁੱਧ ਦੋਸਤੋ 7 ਕਿਲੋ ਇਸ ਵਕਤ ਦੇ ਥੱਲੇ ਹਾਜ਼ਰ ਆ। 25 ਦਿਨਾਂ ਦੀ ਸੂਈ, ਮਗਰ ਕੱਟਾ, ਮੇਲ ਕਾਫ ਆ। ਇੱਕ ਵਾਰੀ ਥਣ ਲੇਵਾ ਤੁਹਾਨੂੰ ਆਪਾਂ ਦਿਖਾਈ ਦਿੰਦੇ ਆ। ਦੇਖੋ, ਆਹ ਕਰੋ ਚੈੱਕ ਜੀ, ਠੀਕ ਆ।
ਇਹ ਕਰਮ ਵਾਲੀ ਸੰਧੂ ਸਾਹਿਬ ਪਹਿਲਾਂ ਤੁਰ ਪਈ, ਅਜੇ ਤੇ ਵੀਡੀਓ ਨਹੀਂ ਪਈ।
ਤੇ ਕਰਲਾਲ, ਬਾਕੀ ਚੋਣ ਚਾਣ ਕਿਵੇਂ ਆ?
ਚਵਾਈ ਸੰਧੂ ਸਾਹਿਬ ਇੱਕ ਨੰਬਰ ਆ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਜਿਹੜੀ ਗੱਲ ਦੱਸਾਂਗੇ ਉਹ ਨਿਕਲੂਗੀ।
ਠੀਕ ਆ। ਹਾਂ, ਤੋਰ ਗਈ ਕਰਲਾਲ ਥੋੜੀ ਗਾਂਹ ਨੂੰ। ਲਓ ਵੀ ਦੋਸਤੋ,
ਸੰਧੂ ਸਾਹਿਬ ਡੰਗਰ ਨਹੀਂ ਮਾੜਾ ਹੁੰਦਾ, ਸਿਰਫ ਸਾਂਭ ਤੋਂ ਰਹਿ ਜਾਂਦਾ ਨਾ ਜਦੋਂ, ਉਦੋਂ ਜਾਪਦਾ ਹੈ।
ਹਾਂ ਹਾਂ
ਇਹੋ ਮੈਂ ਕਿਸੇ ਚੰਗੇ ਕਾਰੀਗਰ ਕੋਲ ਚੱਲ ਜੇ, ਇਹਨੂੰ ਪੱਠੇ ਚਾਰ ਪੈ ਜਾਂਦੇ ਨੇ, ਮਾਂ ਹੱਡੀਆਂ ਲਗਾ ਜਾਣੀਆਂ, ਇਹੋ ਨਵੀਂ ਜਪਣੀ ਆ।
ਹੂੰ ਹਾਂ, ਲਓ ਜੀ।
ਤੇ ਦੰਦ ਦੁੰਦ ਦੇ ਕਾਇਮ ਜੇ ਨਾ ਕੋਈ ਭਰਾ ਆਖੇ ਵੀ,
ਆਹੋ, ਮੂੰਹ ਦੰਦ ਵਿਖਾ ਦੇ, ਕਿਤੇ ਵੀਰਾਂ ਦੇ ਮਨ ਦੇ ਵਿੱਚ ਇਹ ਵੀ ਹੁੰਦਾ ਵੀ ਦੰਦ ਹੀ ਨਾ ਕਿਤੇ ਸੁੱਟ ਗਈ ਹੋਵੇ।
ਮੂੰਹ ਦੀ ਪੂਰੀ ਕਰੜੀ ਜੇ,
ਲੈ
ਦੰਦ ਹਿਲਦਾ ਵੀ ਨੀ ਗਾ, ਸੁੱਟਿਆ ਤੇ ਕਿਤੇ ਰਿਹਾ ਹੋਊਗਾ। ਇੱਧਰ ਦੇਖੋ
ਹਾਂ, ਲਓ ਜੀ, ਠੀਕ ਆ। ਸੋ ਦੰਦ ਮੂੰਹ ਖੁਰ ਜਿਹੜੇ ਦੋਸਤੋ ਪੂਰੀ ਕਾਇਮ ਆ। ਕੋਈ ਵੀਰ ਅੰਦਾਜ਼ਾ ਲਾਉਂਦਾ ਵੀ ਯਾਰ ਪਤਾ ਨਹੀਂ ਕਿੰਨਵੇਂ ਸੂਬੇ ਆ, ਤੇ ਬਾਹਲੀ ਵੀ ਪੁਰਾਣੀ ਨਹੀਂ ਹੈਗੀ। ਫਿਲਹਾਲ ਤੁਸੀਂ ਤੋਰੇ ਤਾਰੇ ਤੋਂ ਇੱਕ ਵਾਰ ਜੱਜਮੈਂਟ ਕਰ ਲਿਓ, ਠੀਕ ਆ। 7 ਕਿਲੋ ਦੁੱਧ, 25 ਦਿਨਾਂ ਦੀ ਸੂਈ, ਮਗਰ ਕਟਾ, ਮੇਲ ਕਾਫ ਨੂੰ ਜਨਮ ਦਿੱਤਾ, ਠੀਕ ਆ ਜੀ। ਸੋ ਇਹ ਮੱਝ ਆ, ਬਾਕੀ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਮਸਲਾ ਨਹੀਂਗਾ, ਠੀਕ ਆ। ਉਹ ਤੁਸੀਂ ਆਪਦੀ ਇੱਥੇ ਆਣ ਕੇ ਤਸੱਲੀ ਕਰ ਲੈਣੀ ਆ। ਤੇ ਇਹ ਗਰਲਾਲ ਯੈਸ ਨੋ ਕੀ ਕਰਦੇ ਭਰਾ ਦੇ, ਕੀ ਕਰਦੇ ਡਿਮਾਂਡ
ਜੈਸ ਨੂੰ ਡਿਮਾਂਡ ਤੇ ਭਾਵੇਂ ਸੰਧੂ ਸਾਹਿਬ ਇਹਦੀ ਕਰ ਰਹੀ ਆ 55,000, ਜਿਸ ਤਰ੍ਹਾਂ ਸੱਜਰ ਸੂਈ ਆ, ਥਣ ਲੇਵੇ ਵਾਲੀ ਸਾਫ਼ ਆ ਮੱਝ।
ਆ?
ਕਿਉਂ ਆਮ ਗਾਵਾਂ ਦਾ ਲੋਕੀ 50 50 55 55,000 ਮੰਗੀ ਜਾਂਦੇ ਆ, ਆਪਾਂ ਇਹ ਦੇਣੀ 48,000 ਦੀ।
ਹਾਂ ਹਾਂ, 48,000 ਦੀ।
ਹਾਂਜੀ, ਉਹਦੇ ਵਿੱਚੋਂ ਵੀ ਛੋਟ ਕਰ ਦਿਆਂਗੇ।
ਲੈ ਵੀ, ਲਓ ਵੀ 48,000 ਦੇ ਵਿੱਚੋਂ ਵੀ ਛੋਟ, ਤੇ ਬਿਲਕੁਲ ਤਾਜ਼ੀ ਤੇ ਸੱਜਰ ਸੂਈ ਮੱਝ।
ਹਾਂ ਮੱਝ ਆ।
ਮੱਝ ਹੀ ਆ।
ਹਾਂ ਹਾਂ
ਲੈ ਵੀ ਹੈ ਮੱਝ ਆ ਦੋਸਤੋ, ਦੁੱਧ 7 ਕਿਲੋ ਆ, ਠੀਕ ਆ। ਤੇ ਜਿਹੜੇ ਵੀਰ ਕਹਿੰਦੇ ਗਾਵਾਂ ਦਾ ਦੁੱਧ ਚੰਗਾ ਸਵਾਦ ਨਹੀਂ ਲੱਗਦਾ, ਚਾਹ ਨਹੀਂ ਚੰਗੀ ਬਣਦੀ, ਮੇਰਾ ਵੀਰ ਵੇਖੋ ਪੈਸੇ ਵੀ ਕੁਛ ਨਹੀਂਗੇ।
ਸੰਧੂ ਸਾਹਿਬ 30-32 ਹਜ਼ਾਰ ਦੀ ਦੋ ਫਲਾਂ ਵਾਲੀ ਬੱਕਰੀ ਵਿਕ ਜਾਂਦੀ ਆ।
ਹਾਂ ਬਿਲਕੁਲ।
48,000 ਦੇ ਵਿੱਚੋਂ 2000 ਛੋਟ ਕਰਨੀ ਹੈ, 46,000 ਦੀ ਮੱਝ ਦੇਣੀ, ਉਹਦੇ ਵਿੱਚੋਂ 100 ਛੋਟ ਕਰ ਦਈਏ, 200 ਕਰ ਦਈਏ, ਖੁਸ਼ੀ ਨਾਲ ਕਰਾਂਗੇ।
ਹਾਂ ਲੈ ਵੀ।
ਹਾਂਜੀ
ਹੁਣ ਤਾਂ ਸਿਰੇ ਦੀ ਬਿਲਕੁਲ ਟਿਕਾਣੇ ਦੀ ਗੱਲ ਕਰਤੀ ਆ।
ਹਾਂ,
48,000 ਦੇ ਵਿੱਚੋਂ ਵੀ 2000 ਛੋਟ, ਠੀਕ ਆ ਜੀ।
46,000 ਦੀ ਲੁੱਟੋ ਮੇਲਾ ਸੰਧੂ ਸਾਹਿਬ।
ਲੁੱਟੋ ਮੇਲਾ ਮੇਰੇ ਭਰਾ, ਠੀਕ ਆ ਜੀ। ਹਾਂ ਹਾਂ
ਅੱਜ ਤਰ੍ਹਾਂ ਹੁਣ ਚਾਰੇ ਆ ਨਾ, 2 ਮਹੀਨੇ ਬੱਚੇ ਨੂੰ ਚਾਰ ਖਵਾਇਆ ਜਾਵੇ, ਮੰਨ ਲਓ ਜਿਸ ਤਰ੍ਹਾਂ ਮੱਝ ਸੱਜਰ ਸੂਈ ਆ ਤਾਂ 10,000 ਦਾ ਦੇਗਾ ਇਹ।
ਹਾਂ, ਇਹ ਹੈਗਾ ਮਗਰ, ਬਿਲਕੁਲ ਸਹੀ ਹੈ ਜੀ।
2 ਮਹੀਨਿਆਂ ਨੂੰ। ਹਾਂਜੀ,
ਲੈ ਵੀ ਗਰਲਾਲ, ਅੱਗੇ ਆਪਣੇ ਕੋਲ ਆਹ ਮੱਝ ਜਿਹੜੀ ਖੜੀ ਵੀਰ।
ਇਹ ਸੰਧੂ ਸਾਹਿਬ ਪੰਜਵਾਂ ਨੰਬਰ ਜੇ।
ਹਾਂ
ਇਹਦੇ ਥੱਲੇ 8 ਕਿਲੋ ਕੋਈ ਵੀਰ ਭਰਾ ਬੌਲਾ ਮੰਨ ਲੇ, ਕੋਈ ਦੁੱਧ ਮੰਨ ਲੇ। ਤੁਹਾਡੇ ਚੈਨਲ ਤੇ ਅੱਜ ਤੋਂ 5 ਦਿਨ ਪਹਿਲਾਂ ਇਹਦੀ ਆਪਾਂ ਵੀਡੀਓ ਪਾਈ ਸੀ।
ਹਾਂ ਹਾਂ
ਇਹ ਮੱਝ ਦਾ ਸੌਦਾ ਵੀ ਹੋਇਆ ਸੀ, ਉਹਨਾਂ ਵੀਰਾਂ ਨੇ ਆਉਣਾ ਸੀ ਲੈਣ।
ਹਾਂ,
ਉਹ ਆਪਣੇ ਘਰੇ ਮੱਝ ਇੱਕ ਤੇ ਉਹਨੇ ਰਾਤ ਕਿਤੇ ਬੱਚਾ ਪਾਲਿਆ ਦਾ ਸਿੰਗ 'ਚ।
ਇਸੇ ਮੈਨੇ।
ਇਹ ਨਾ ਨਾ ਇਸੇ ਮੱਝ ਦਾ ਬੱਚਾ ਹੈ, ਆਪਣੀ ਘਰੇ ਮੱਝ ਉਹਨੇ ਸਿੰਗ 'ਚ ਪਾਲਿਆ ਰਾਤ।
ਅੱਛਾ ਜੀ।
ਬੱਚਾ ਗਿਆ ਜੇ ਮਰ।
ਹਾਂ,
ਹੁਣ ਇਹ ਕਰਮਾਂ ਵਾਲੀ ਇਸ ਤਰ੍ਹਾਂ ਮਿਲਦੀ ਜੇ ਪਹਾੜੇ ਦੇ ਧਾਰ ਤੇ ਹੀ।
ਪਹਾੜੇ ਤੇ, ਧਾਰ ਤੇ। ਅੱਛਾ,
ਤੇ ਦੁੱਧ ਹੋਣੇ ਥੱਲੇ 8 ਕਿਲੋ ਜੇ।
8 ਕਿਲੋ।
ਆਪਣੇ ਘਰ ਧਾਰ ਤੇ ਮਿਲਦੀ ਜੇ, ਹੋ ਸਕਦਾ ਕਿਸੇ ਵੀਰ ਭਰਾ ਦੇ ਘਰ ਜਾ ਕੇ ਇੱਕ ਦੋ ਦਿਨ ਟੀਕਾ ਲਵਾਵੇ, ਹੋ ਸਕਦਾ ਨਾ ਵੀ ਲਵਾਵੇ।
ਹਾਂ ਠੀਕ ਆ, ਆਹ ਕਰੋ ਚੈੱਕ ਜੀ, ਠੀਕ ਆ ਜੀ।
ਇਹ ਦੇਖੋ,
ਸੋ ਧਾਰ ਤੇ ਚਾਹੇ ਦੋਸਤੋ ਪਹਾੜੇ ਵੰਡੇ ਤੇ ਇਸੇ ਤਰ੍ਹਾਂ ਮਿਲਦੀ ਆ।
ਕੋਈ ਸੰਧੂ ਸਾਹਿਬ ਇਹਨੂੰ ਵੰਗਾ ਨਹੀਂ ਜੇ ਪਾਇਆ ਆਪਾਂ, ਕੋਈ ਟੀਕਾ ਨਹੀਂ ਜੇ ਲਾਇਆ।
ਹਾਂ,
ਇਹ ਦੇਖੋ,
ਇਸੇ ਤਰ੍ਹਾਂ ਹੀ ਭਰਾਓ ਹੈ ਬਹਿ ਕੇ ਥੱਲੇ।
ਹਾਂ,
ਠੀਕ ਹੈ ਜੀ, ਠੀਕ ਆ। ਤੇ ਗਰਲਾਲ ਇੱਕ ਵਾਰੀ ਫੇਰ ਆਪਾਂ ਦੱਸ ਦਈਏ ਸਮਾਂ 20 ਕੁ ਦਿਨ, 25 ਕੁ ਦਿਨ, ਮਹੀਨਾ,
ਸਮਾਂ ਨਾ ਸੰਧੂ ਸਾਹਿਬ ਇਹਨੂੰ 6 ਦਿਨ ਹੋਏ ਅੱਜ।
6 ਦਿਨ ਹੋਏ ਆ।
ਹਾਂ, ਅੱਜ 5 ਦਿਨ ਆਪਾਂ ਨੂੰ ਵੀਡੀਓ ਪਾਈ ਨੂੰ ਹੋ ਗਏ ਤੁਹਾਡੇ ਚੈਨਲ ਤੇ, ਉਹਦਾ ਇੱਕ ਦਿਨ ਪਹਿਲਾਂ ਸੂਈ ਸੀ ਬੱਚੇ ਦੀ ਵੀਡੀਓ।
ਅੱਛਾ, ਆਪਾਂ ਅੱਜ ਹਫਤਾ ਹੋ ਗਿਆ ਵੀਡੀਓ ਪਾਈ ਨੂੰ।
ਨਹੀਂ, 5 ਦਿਨ ਹੋਏ ਜੀ ਅੱਜ, 5 ਤੋਂ 6 ਦਿਨ ਹੋਏ।
ਚਲੋ ਕੋਈ ਗੱਲ ਨਹੀਂ। ਲਓ ਦੋਸਤੋ, ਉਹਦਾ ਲਿੰਕ ਵੀ ਤੁਸੀਂ ਵੇਖ ਸਕਦੇ ਜੇ, ਫੁੱਲ ਵੀਡੀਓ ਕੱਢ ਕੇ ਵੇਖ ਲਿਓ।
ਸੰਧੂ ਸਾਹਿਬ ਬੱਚੇ ਦੀ ਵੀਡੀਓ ਹੈਗੀ ਆਪਣੇ ਕੋਲ,
ਅੱਜ ਤੋਂ ਕੋਈ 5 ਕੁ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਕੋਈ ਇੱਕ ਅੱਧੇ ਦਿਨ ਦੀ ਸੂਈ ਦੱਸੀ ਹੋਊਗੀ ਉਹਦੇ 'ਚ, ਤੇ ਬੱਚਾ ਸੀਗਾ ਇਹਦਾ। ਬਾਕੀ ਕਾਰਨ ਜਿਹੜਾ ਤੁਹਾਨੂੰ ਦੱਸ ਦਿੱਤਾ ਵੀ ਮੱਝ ਨੇ ਬਿਲਕੁਲ ਸਿੰਗ 'ਚ ਪਾ ਕੇ ਉਹ ਬੱਚਾ ਕਿਤੇ ਨਾ ਕਿਤੇ, ਠੀਕ ਹੈ ਜੀ, ਐਕਸਪਾਇਰ ਹੋ ਗਿਆ।
ਹਫ਼ਤੇ ਤੋਂ ਅੰਦਰ ਹੀ ਆ ਸੰਧੂ ਸਾਹਿਬ ਅਜੇ।
ਤੇ ਫਿਲਹਾਲ ਹੁਣ ਬਿਨ ਬੱਚੇ ਤੋਂ ਆ, 8 ਕਿਲੋ ਦੁੱਧ ਇਸ ਵਕਤ ਹਾਜ਼ਰ।
ਹਾਂਜੀ, ਮੈਲਾ ਮਾਰਨ ਡਈ ਹੈ ਜੀ ਕਰਮਾਂ ਵਾਲੀ,
ਹੂੰ
ਉਂਝ ਹੈਗੀ ਸ਼ਰੀਫ ਜੀ ਬਿਲਕੁਲ।
ਹੂੰ
ਆ ਵੇਖੋ,
ਹੂੰ ਲਓ ਵੀ ਜਿੱਥੇ ਮਰਜ਼ੀ ਡੱਕ ਡੱਕ ਚੋਵੋ।
ਇਹ ਬੱਚੇ ਤੋਂ ਬਿਨਾਂ ਲਾਗੇ ਨਹੀਂ ਆਉਣ ਦਿੰਦੀਆਂ ਮੱਝਾਂ।
ਹਾਂ, ਮਜਾਲ ਆ ਵੀ ਇੱਥੋਂ ਹੱਥ ਲਾ ਕੇ ਤੇ ਦੂਜੀ ਥਾਂ ਹੱਥ ਲਾ ਲਾਂਗੇ, ਠੀਕ ਆ।
ਮੈਂ ਮਜਾਲ ਵਾਲੀ ਸੰਧੂ ਸਾਹਿਬ ਆਪਾਂ ਲਿਆਉਂਦੇ ਨਹੀਂ। ਉਹ ਫੇਰ ਖੁੱਲ ਗਈ ਜੇ, ਉਹ ਫੇਰ ਖੁੱਲ ਗਈ।
ਹੈ ਉਹਦੇ ਅਣਜਲ ਕੀਤਾ ਕਿੱਡੇ ਕੁ ਕਾਲੇ ਆ ਹੈ।
ਹਾਂ,
ਬਾਕੀ ਮੱਝਾਂ 'ਚ ਵਾਕਈ ਜਿਹੜੀਆਂ ਬਿਲਕੁਲ ਜਾਇਜ਼ ਤੇ ਰੇਟ ਭਾਪੜ ਤੇ ਬਿਲਕੁਲ ਵਾਜਬ ਆ, ਠੀਕ ਆ ਜੀ। ਸੋ ਮੇਲਾ ਲੁੱਟਣ ਵਾਲੀ ਗੱਲਬਾਤ ਹੀ ਹੈ, ਠੀਕ ਆ ਜੀ। ਤੇ ਇਹ ਮੱਝ ਜਿਹੜੀ ਦੋਸਤੋ ਬਿਨ ਬੱਚੇ ਤੋਂ ਪਹਾੜੇ ਤੇ ਕਹਿ ਲਓ ਚਾਹੇ ਧਾਰ ਤੇ ਕਹਿ ਲਓ, ਇਸੇ ਤਰ੍ਹਾਂ ਮਿਲਦੀ ਹੈ। ਜਿੱਥੇ ਮਰਜ਼ੀ ਡੱਕ ਕੇ ਮੇਰਾ ਵੀਰ ਇੱਥੇ ਤੁਸੀਂ ਆਣ ਕੇ ਦੋ ਡੰਗ ਚੋ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਨਵੀਂ ਥਾਂ ਤੇ ਗਿਆ ਪਸ਼ੂ ਕਈ ਨਾ ਇੱਕ ਦੋ ਦਿਨ ਜੀਜੂ ਲਾ ਜੇ, ਜੀਜੂ ਧਰ ਜੇ, ਤੇ ਫਿਰ ਜਿਹੜਾ ਦੋਸਤੋ ਪਸ਼ੂ ਪਹਾੜੇ ਤੇ ਆਈ ਜਾਂਦਾ। ਤੇ ਗਰਲਾਲ ਹੈ, ਹਾਂ ਨਹੀਂ ਨਹੀਂ ਬਿਲਕੁਲ ਵੀਡੀਓ ਪਾਈ ਆਪਾਂ ਵੀਰਾਂ ਨੂੰ ਦੱਸ ਹੀ ਦਿੱਤਾ ਵੀ ਵੀਡੀਓ ਪਾਈ, ਪਿਛਲੀ ਚ ਕੱਢ ਕੇ ਵੇਖ ਲੈਣਗੇ।
ਹੈਗੀ ਸੰਧੂ ਸਾਹਿਬ ਸੱਜਰਿਆ ਏ, ਹੈਗੀ ਸੱਜਰਿਆ, ਕੋਈ ਚੱਕਰ ਨਹੀਂ ਇਹੋ ਜਿਹਾ। ਹਾਂ, ਮੈਂ ਸੰਧੂ ਸਾਹਿਬ ਕੋਈ ਵੀਰ ਭਰਾ ਫੋਨ ਲਾਉਂਦਾ ਆਪਣੇ ਤੋਂ ਪਹਿਲਾਂ ਵੀਡੀਓ ਮੰਗਾ ਲੇ, ਚੈੱਕ ਕਰ ਲੇ, ਫੇਰ ਫੋਨ ਲਾ ਕੇ ਸੌਦਾ ਕਰ ਲਵੇ।
ਹਾਂ ਸਹੀ ਆ। ਤੇ ਕੀ ਕਰਦੇ ਜੇ ਮੁੱਲ?
ਹਾਂ, ਇਹ ਪਿਛਲੀ ਵੀਡੀਓ ਸੰਧੂ ਸਾਹਿਬ ਇਹਦਾ ਆਪਾਂ 63,000 ਮੁੱਲ ਪਾਇਆ ਸੀ, ਸਾਰੀ ਡਿਟੇਲ ਦੇ ਦਿੰਦੇ। 62,000 ਦੀ ਮੱਝ ਵਿਕੀ ਸੀ।
ਹੂੰ
ਹੁਣ 62,000 ਦੇ ਵਿੱਚ 5,000 ਬੱਚੇ ਦਾ ਆਪਾਂ ਛੱਡਾਂਗੇ।
ਆਹਾ, ਲੈ 5000 ਛੱਡਤਾ, ਰਹਿ ਗਿਆ 57, 57 ਦੀ।
ਹਾਂਜੀ, 57,000 ਦੀ। ਹਾਂਜੀ,
ਲਓ ਜੀ, 57,000 ਦੀ ਅੱਜ ਮਿਲ ਜੂਗੀ ਭਰਾਵੋ, ਠੀਕ ਆ।
ਜੇ ਸੰਧੂ ਸਾਹਿਬ ਨਫਾ ਆਪਾਂ ਲੈਨੇ, ਘਾਟਾ ਵੀ ਆਪਾਂ ਨੂੰ ਪੈਣਾ, ਕੋਈ ਗੱਲ ਨਹੀਂ, ਪਰ ਜਿਹੜਾ ਭਰਾ ਖੜੂਗਾ ਯਾਦ ਕਰੂਗਾ, ਸੱਜਰ ਸੂਈ ਦੁੱਧ 10 ਕਿਲੋ ਮੱਝ ਚਵਾ ਦੂਗੀ।
ਬਿਲਕੁਲ ਵੀਰੇ ਬਿਲਕੁਲ ਠੀਕ ਆ।
ਹਾਂ,
ਲਓ ਜੀ, ਅੱਜ ਮੌਕੇ ਤੇ ਦੋਸਤੋ 8 ਕਿਲੋ ਦੁੱਧ ਆ ਤੇ 57,000 ਦੀ ਅੱਜ ਮਿਲ ਜੂਗੀ, ਠੀਕ ਆ ਜੀ। ਉਹ ਵੀ ਬਿਨ ਬੱਚੇ ਦੇ ਕਰਕੇ ਆ ਵੀ ਚਲੋ ਕੋਈ ਅਬੀ ਨਬੀ ਹੋ ਜਾਵੇ, ਉਹ ਜਿਹੜਾ ਦੋਸਤੋ ਲੇਸ ਵੀ ਝੱਲਣੀ ਪੈਂਦੀ ਆ ਵੀਰਾਂ ਦਾ। ਤੇ 57,000 ਦੀ ਅੱਜ ਮਿਲ ਜੂਗੀ ਤੁਹਾਨੂੰ 8 ਕਿਲੋ ਦੁੱਧ। ਤੇ ਇਹ ਨਗ ਨੇ ਅੱਜ ਟੋਟਲ ਜਿਹੜੇ ਆਪਾਂ ਤੁਹਾਨੂੰ ਦਿਖਾਏ 5, ਤੇ 2 ਗੱਭਣ ਮੱਝਾਂ, 3 ਬਿਲਕੁਲ ਸੂਏ ਸਵਾਏ ਤਾਜ਼ੇ ਪਸ਼ੂ ਦਿਖਾਤੇ ਆ, ਠੀਕ ਆ ਜੀ। ਨਾਲ ਬੱਚੇ ਜਿਨ੍ਹਾਂ ਦੇ ਹੈਗੇ ਆ, ਬੱਚੇ ਵੀ ਤੁਹਾਨੂੰ ਦਿਖਾਤੇ ਆ। ਦੁੱਧ ਤੇ ਚੱਲਣ ਡਈਆਂ, ਉਹ ਦੁੱਧ ਵੀ ਤੁਹਾਨੂੰ ਦੱਸ ਦਿੱਤਾ, ਮੁੱਲ ਦਾ ਵੀ ਸਾਰੇ ਭਰਾਵਾਂ ਨੂੰ ਪਤਾ ਲੱਗ ਗਿਆ, ਠੀਕ ਆ। ਤੇ
ਹਾਂ ਸੰਧੂ ਸਾਹਿਬ, ਉਧਰ 46 ਆ, ਇਧਰ 57 ਹੈ, ਇਹ ਹੈਗੀਆਂ ਮੱਝਾਂ।
ਹਾਂ, ਮੱਝਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਜੇ ਕੋਈ ਜੋੜੀ ਲਊ ਤੇ ਉਹ ਕਰ ਦਾਂਗੇ 46 ਦੀ, ਇਹ 56 ਦੀ ਕਰ ਦਾਂਗੇ।
ਅੱਛਾ, ਹਾਂ ਵੀ ਹੋਰ ਡਿਸਕਾਊਂਟ,
57 ਵੀ ਛੱਡੋ ਤੁਸੀਂ। ਹਾਂ, ਇਹ 56 ਦੀ ਦੇ ਦਾਂਗੇ।
ਹੋਰ ਵੀ ਆਫਰ ਹੈਗੀ ਆ ਦੋਸਤੋ। ਦੋ ਮੱਝਾਂ ਕੋਈ ਵੀਰ ਲੈ ਲੂਗਾ ਨਾ ਆਪਦਾ, ਇੱਕ ਚੌਥੇ ਨੰਬਰ ਤੇ ਪੰਜਵੇਂ ਵਾਲੀ, ਠੀਕ ਆ ਜੀ।
ਹਾਂ,
ਇਹਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਖੁੱਲਾ ਡੁੱਲਾ। ਜਿੰਨਾ ਰੇਟ ਕੱਲੀ ਕੱਲੀ ਦਾ ਦੱਸਿਆ, ਉਹਨੇ ਦੋ ਦੇ ਵਿੱਚੋਂ ਰੇਟ ਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ ਖੁੱਲਾ ਡੁੱਲਾ, ਠੀਕ ਆ। ਤੇ ਇਹ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਅੱਜ ਟੋਟਲ 5, ਠੀਕ ਆ। ਤੇ ਬਾਕੀ ਨੰਬਰ ਪੁੱਛ ਲੈਂਦੇ ਆ, ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਰਹਿਣਗੇ। ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ, ਠੀਕ ਆ। ਤੇ ਨੰਬਰ ਬੋਲ ਕਰਲਾਲ ਇੱਕ ਆਪਣੇ।
ਨੰਬਰ ਹੈਗਾ ਸੰਧੂ ਸਾਹਿਬ 9779259006, 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਇਹ ਨੰਬਰ ਆ, ਨੰਬਰ ਲੱਗ ਚੁੱਕੇ ਆ ਸਕਰੀਨ ਤੇ, ਬਿਲਕੁਲ ਵਾਜਬ ਤੇ ਜਾਇਜ਼ ਰੇਟ, ਠੀਕ ਆ ਜੀ। ਇੱਥੇ ਆਣ ਕੇ ਆਪਦਾ ਕੋਈ ਵੀਰ ਚੋਵੇ, ਪਸਮਾਵੇ, ਤਸੱਲੀ ਕਰੇ, ਠੀਕ ਆ। ਗੱਭਣ ਪਸ਼ੂ ਆ, ਟਿੱਪ ਕੇ ਵੇਖੋ, ਠੀਕ ਆ।
ਲੇਵੇ ਸੰਧੂ ਸਾਹਿਬ HF ਵੈੜ ਹਰ ਗਿਆ।
ਤੇ ਮੱਝਾਂ ਤੁਹਾਨੂੰ ਜਿਹੜੀਆਂ ਪਹਿਲੇ, ਦੂਜੇ, ਤੀਜੇ ਨੰਬਰ ਤੇ ਦਿਖਾਈਆਂ, ਬਹੁਤ ਵਧੀਆ ਚੰਗੇ ਹਵਾਨੇ ਚੱਡੇ ਦੀਆਂ ਮਾਲਕ। ਲੇਵੇ ਲੂਵੇ ਮੈਨੂੰ ਲੱਗਦਾ ਵੀ ਦੋਸਤੋ ਪੂਰੇ ਧੱਕ ਪਾਈ ਜਾਂਦੀਆਂ ਕਰਮਾਂ ਵਾਲੀਆਂ, ਠੀਕ ਆ ਜੀ।
ਸੰਧੂ ਸਾਹਿਬ, ਇਹ ਸਿਆਣਿਆਂ ਦੀ ਕਹਾਵਤ ਹੈ, ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ।
ਹਾਂ
ਇੱਥੋਂ ਗੁੜ ਸ਼ੁਰੂ ਹੋ ਜਾਣਾ ਜੇ ਪੈਂਦਾ, ਜਿੱਥੇ ਵੀ ਕਿਸੇ ਦੀ ਪਹੁੰਚ ਪਵੇ ਲੈ ਸਕਦਾ, ਉਹੋ ਜਿਹਾ ਰੇਟ।
ਹਾਂ ਹਾਂ, ਜਿਹੋ ਜਿਹਾ ਮਾਲ ਜਿਹੋ ਜਿਹਾ ਪੈਸਾ ਦੋਸਤੋ, ਉਹੋ ਜਿਹਾ ਮਾਲ, ਜਿਹੋ ਜਿਹਾ ਮਾਲ ਉਹੋ ਜਿਹਾ ਪੈਸਾ, ਠੀਕ ਆ।
ਇਹ ਹੈਗੀ 46,000 ਵਾਲੀ ਵੀ ਮੱਝ ਆ, ਇਹ ਹੈਗੀ 92,000 ਵਾਲੀ ਵੀ ਮੱਝ ਆ, ਬਸ ਚੀਜ਼ ਦਾ ਤੇ ਕੁਆਲਿਟੀ ਦਾ ਫਰਕ ਆ।
ਹਾਂ, ਬਸ ਬਸ ਜੀ, ਇਹਨਾਂ ਚੀਜ਼ਾਂ ਦੇ ਫਰਕ ਕਰਕੇ ਪੈਸੇ ਮੰਗੇ ਜਾਂਦੇ ਆ। ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।